ਸਤਿ ਸ਼੍ਰੀ ਅਕਾਲ ਜੀ। ਇਹਨੂੰ ਫੜ ਕੇ ਰੱਖਿਓ, ਕਿਤੇ ਫੜ ਹੀ ਨਾ ਲਵੇ। ਅੱਗੇ ਮੈਨੂੰ ਇਹਨੇ ਪਿਛਲੀ ਵਾਰੀ ਫੜ ਲਿਆ ਸੀਗਾ। ਚੱਲੀ ਜਾਂਦਾ ਜੀ ਕੰਮ ਆਲੂਆਂ ਦਾ?
ਚੱਲਦਾ ਜੀ, ਚੱਲਦਾ, ਖਤਮ ਹੀ ਹੋਣਾ।
ਠੀਕ ਹੈ ਜੀ। ਮੋਟਰ ਚਲਾਈ ਆ? ਆਲੂ ਢਕਿਆ ਹੋਇਆ। ਅੱਛਾ, ਮੱਖੀ ਮੱਛਰ ਤੋਂ ਪਾਣੀ ਪੀਣ ਵਾਸਤੇ ਵਰਤਦੇ ਹੋਵੋਗੇ ਨਾ?
ਵੱਢਣ ਵਾਲੀ ਮਸ਼ੀਨ ਆ ਇਹ।
ਠੀਕ ਆ ਬਾਈ ਜੀ। ਅੱਛਾ, ਇਹਦੇ ਨਾਲ ਬੇਲਾਂ ਵੱਢੀਆਂ ਜਾਂਦੀਆਂ। ਠੀਕ ਹੈ ਜੀ। ਇਹਨੂੰ ਵੀ ਵੱਡਾ ਟਰੈਕਟਰ ਹੀ ਖਿੱਚਣਾ, ਭਾਰੀ ਹੋਣੀ ਆ ਨਾ ਮਸ਼ੀਨ ਉਹ।
ਤਕਰੀਬਨ 45 HP ਦਾ ਖਿੱਚ ਲੈਂਦਾ।
ਠੀਕ ਹੈ ਜੀ।
ਗਾਜਰ ਦਾ ਬੀਜ ਦੇਸੀ ਦਾ।
ਠੀਕ ਹੈ ਜੀ।
ਆਹ ਪਿਆਜ਼ ਦੇਸੀ।
ਅੱਛਾ ਜੀ।
ਇੰਨਾ ਕੁ ਬੀਜ ਮਿਲਿਆ ਸੀਗਾ, ਦੇਸੀ ਪਿਆਜ਼ ਆ ਜੋ ਅੱਜ ਤੋਂ ਪੁਰਾਣੇ ਟਾਈਮਾਂ 'ਚ ਬੀਜ ਹੁੰਦੇ ਸੀਗੇ।
ਠੀਕ ਹੈ ਜੀ। ਘਰ ਦਾ ਤਿਆਰ ਕਰਨ ਲੱਗਿਆ ਜੀ, ਹੈਂ?
ਘਰ ਦਾ, ਘਰ ਦਾ। ਇਹ ਹੌਲੀ ਹੌਲੀ ਬੀਜ ਬਣ ਜੂ ਇਸ ਵਾਰ।
ਠੀਕ ਹੈ ਜੀ। ਸਾਰਾ ਜਾਣੀ ਦੇਸੀ ਲਾਇਆ ਹੋਇਆ ਸਮਾਨ ਜੀ, ਹੈਂ?
ਦੇਸੀ।
ਆਹ ਪਾਲਕ ਦੇਸੀ ਹੈ ਬਾਈ ਜੀ ਇਹ?
ਦੇਸੀ, ਦੇਸੀ।
ਠੀਕ ਆ ਜੀ।
ਹਾਈਬ੍ਰਿਡ ਨਹੀਂ, ਦੇਸੀ ਬੀਜ ਹੈ।
ਅੱਛਾ, ਦੇਸੀ ਹੈ ਜੀ, ਹੈਂ। ਆਹ ਸਬਜ਼ੀ ਲਾ ਰੱਖੀ ਹੈ ਜੀ, ਹੈਂ?
ਹਾਂ, ਸਬਜ਼ੀ। ਇਹ ਸਾਰਾ ਦੇਸੀ ਆ ਸਿਸਟਮ ਸਾਰਾ।
ਠੀਕ ਹੈ ਬਾਈ ਜੀ।
ਇਧਰ ਗਾਜਰ ਦਾ ਬੀਜ ਤਿਆਰ ਹੋ ਰਿਹਾ, ਇਹ ਵੀ ਦੇਸੀ ਹੈ ਸਾਰਾ।
ਆਹ ਗਾਜਰ ਵੀ ਦੇਸੀ ਆ?
ਦੇਸੀ ਬੀਜ ਤਿਆਰ ਹੋ।
ਅੱਛਾ, ਦੂਜਾ ਨਹੀਂ ਰੱਖਿਆ ਜਾਣੀ ਦੀ?
ਨਹੀਂ, ਨਹੀਂ, ਦੂਜਾ ਨਹੀਂ, ਇਹ ਦੇਸੀ ਗਾਜਰ ਆ ਪੁਰਾਣੀ।
ਠੀਕ ਆ ਬਾਈ ਜੀ।
ਇਹ ਮਿਠਾਸ ਵੱਧ ਹੁੰਦੀ ਹੈ ਇਹ 'ਚ।
ਠੀਕ ਹੈ ਜੀ, ਠੀਕ ਆ।
ਪੱਕਦੀ ਨਹੀਂ ਛੇਤੀ।
ਹਾਂਜੀ, ਹਾਂਜੀ।
ਇਹ ਤਕਰੀਬਨ 5 ਮਹੀਨੇ ਨਹੀਂ ਪੱਕਦੀ ਇਹ।
ਠੀਕ ਆ ਬਾਈ ਜੀ। ਭਾਈ, ਆਹ ਕੀ ਆ?
ਇਹ ਸਪਰੇਅ ਪੰਪ।
ਅੱਛਾ ਜੀ, ਆਹ ਸਪਰੇਅ ਪੰਪ ਆ। ਆਹ ਟਾਇਰ ਦੂਜੇ ਲਗਵਾਏ ਹੋਏ ਆ ਫਿਰ, ਹੈ ਨਾ, ਆਲੂ ਵਾਲੇ ਹਾਂਜੀ।
ਖੇਤਾਂ ਦੇ ਵਿੱਚ ਵੜ ਜਾਂਦਾ ਇਹਨੂੰ। ਇਹ ਤੋਂ ਆਹ ਬੋਰੀਆਂ ਜਿਹੀਆਂ ਪਾ ਲਓ, ਖਤਮ ਕਰ ਦਈਏ ਇਹਨਾਂ ਨੂੰ, ਹੈਂ। ਵਿੱਚ ਪਾ ਲਓ ਇਹ ਸਾਰੀਆਂ।
ਦੋ ਤਾਂ ਗਏ ਆ ਉਧਰ ਨੂੰ।
ਹੈਂ? ਕੋਈ ਨਹੀਂ, ਕੋਈ ਨਹੀਂ। ਇਹਨੂੰ ਵਿੱਚ ਪਾ ਪਾ ਰੱਖ ਲਓ। ਫਿਰ ਇੱਕ ਟਿਕਾਣੇ ਕਰ ਦਈਏ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ?
ਹਾਂ, ਬਹੁਤ ਵਧੀਆ।
ਘਰੇ ਕੋਈ ਸੰਦੇਸ਼ ਭੇਜਣਾ?
हाँ जी।
ਹੈਂ?
हाँ जी।
ਭੇਜੋ, ਭੇਜੋ, ਬੋਲੋ।
हाँ जी, भेजेंगे।
नहीं, नहीं, संदेश बोल दो, चला जाएगा गाँव आपके।
अच्छा।
हाँ, क्या कहना चाहते हो घर वालों के लिए?
घर वाले को तो वो ये कपड़ा उपड़ा आएगा, कपड़ा उपड़ा भेजेंगे।
अच्छा।
हाँ जी।
और ठीक ठाक है, बढ़िया, यहाँ मन लगा?
बहुत बढ़िया, ये ਇੱਥੇ तो बहुत बढ़िया लगा।
ठीक है, ठीक है।
हाँ जी। अच्छा। बहुत अच्छा, ਮਾਲਕ ਪਿੰਡ हमको बहुत बढ़िया।
ठीक है।
मेरे को, हाँ, 24-25 साल हो गया ਇੱਥੇ।
25 साल हो गया है?
हाँ जी, हाँ जी।
अच्छा, अच्छा, बहुत टाइम हो गया फिर तो ना।
हाँ जी।
और?
अपना जगतार सरदार के अपना एक वो महिंद्रा ट्रैक्टर नहीं ਸੀ?
हाँ।
उस टाइम से मैं ਇੱਥੇ है वो।
ਆ ਮਹਿੰਦਰਾ ਟਰੈਕਟਰ ਉਹ ਮਗਰ ਖੜਾ ਉਹਦੇ?
हाँ जी, हाँ।
हाँ।
वो वही ਸੀ।
अच्छा।
लेकिन मेरे सामने में सारा है, लेकिन मैं ਇੱਥੇ ही रहता ਸੀ।
ਠੀਕ ਆ, ਠੀਕ ਆ।
हाँ जी।
ਚਲੋ। ਅੱਛਾ, ਮਸ਼ੀਨ ਕਿੱਧਰ ਗਈ ਉਹ ਜਿਹੜੀ ਆਲੂ ਵਾਲੀ ਆ, ਵੱਡੀ ਮਸ਼ੀਨ? ਉਹੀ ਅੱਜ ਦੇਖਣ ਆਏ ਸੀਗੇ ਚੱਲਦੀ, ਤੁਸੀਂ ਕਹਿੰਦੇ ਕੰਮ ਨਿਬੜ ਗਿਆ ਹੈ। ਠੀਕ ਆ। ਇਹ ਮਸ਼ੀਨ ਉਹ ਆ ਜਿਹਦੇ ਨਾਲ ਆਲੂਆਂ ਦੀ ਛਟਾਈ ਹੁੰਦੀ ਹੈ ਨਾ ਜੀ, ਸਾਰਾ ਕਰ ਦਿੰਦੀ ਹੈ, ਸਾਈਜ਼ ਵੱਡਾ ਛੋਟਾ ਸਾਰਾ ਇਹ ਕਰ ਦਿੰਦੀ ਹੈ ਨਾ। ਕਿੱਧਰੋਂ ਪਾਏ ਜਾਂਦੇ? ਇੱਧਰੋਂ ਪਾਏ ਜਾਂਦੇ ਆਲੂ। ਇਸ ਮਸ਼ੀਨ ਦੇ ਵਿੱਚ ਇੱਧਰੋਂ ਆਲੂ ਪਾਈ ਜਾਂਦੇ ਆ ਤੇ ਐਂ ਆਪ ਹੀ ਇਹ ਚੱਕੀ ਜਾਂਦੀ ਆਟੋਮੈਟਿਕ। ਤੇ ਇੱਧਰੋਂ ਦੀ ਹੁੰਦੇ ਹੁੰਦੇ ਹੈ ਨਾ। ਅੱਛਾ, ਇੱਧਰ ਬੋਰੀਆਂ ਮਗਰ ਭਰੀਆਂ ਜਾਂਦੀਆਂ ਹਨਾ, ਇੱਥੇ ਬੋਰੀਆਂ ਲੱਗ ਜਾਂਦੀਆਂ ਨਾ ਬਾਈ ਜੀ।
ਬਸ ਆਹੀ ਰਹਿ ਗਿਆ ਕੰਮ, ਥੋੜ੍ਹਾ ਹੀ ਰਹਿ ਗਿਆ ਨਾ। ਬਸ ਲੋਡਿੰਗ ਹੀ ਰਹਿ ਗਈ ਹੈ ਨਾ। ਆਲੂਆਂ ਦਾ ਕੰਮ ਬਸ ਹੋ ਗਿਆ ਸਮਾਪਤ, ਬਸ ਥੋੜ੍ਹਾ ਜਿਹਾ ਆਹੀ ਗੱਟੇ ਰਹਿ ਗਏ। ਇਹ ਵੀ ਅੱਜ ਆਥਣ ਸਵੇਰ ਤੱਕ ਲੋਡ ਹੋ ਜਾਣੇ ਆ, ਬਸ ਚਲੇ ਜਾਣਗੇ। ਬਈ ਇਹ ਜਾਂਦੇ ਕਿੱਥੇ ਆ? ਇਹ ਕਿਹੜੀ ਜਗ੍ਹਾ ਜਾਂਦੇ? ਗੁਜਰਾਤ ਜਾਂਦੇ ਆ? ਗੁਜਰਾਤ ਜਾਂਦੇ ਕਿ ਐਮਪੀ ਜਾਂਦੇ ਆ? ਗੁਜਰਾਤ ਜਾਂਦੇ ਆ। ਚਿਪਸ ਵਾਲੀ ਕੰਪਨੀ ਜਾਂਦੇ ਆ ਸਾਰੇ ਆਲੂ, ਹਨਾ ਜੀ? हाँ जी, कुछ कहना चाहते हो आप?
नहीं।
नहीं? ਚਲੋ। ਮੌਸਮ ਪੂਰਾ ਮੀਂਹ ਵਾਲਾ ਬਣਾਇਆ ਹੈ ਨਾ। ਸਾਰਾ ਸੋਲਰ ਤੇ ਹੀ ਚੱਲਦਾ ਸਾਰਾ ਸਿਸਟਮ ਇੱਥੋਂ।